ਹਲਕਾ ਬਟਾਲਾ ਦੇ ਵੋਟਰਾਂ ਨੇ ਹੱਥ ਤੇ ਸਰ੍ਹੋਂ ਜਮਾ ਕੇ ਵੇਖ ਲਈ ਏ। ਜਿਵੇਂ ਭੱਠੀ 'ਚ ਕੱਢ ਕੇ ਸੋਨਾ ਕੁੰਦਨ ਬਣ ਜਾਂਦਾ ਹੈ, ਕੁਝ ਐਸਾ ਹੀ ਕਰ ਵਿਖਾਇਆ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਗੁਰਦੁਆਰਾ ਕੰਧ ਸਾਹਿਬ ਦੇ ਕੋਲ ਅੰਗਰੇਜ਼ਾਂ ਦੇ ਸਮੇਂ ਤੋਂ ਬਣੇ ਸਰਕਾਰੀ ਸਕੂਲ ਦੀ ਕਰੀਬ 50 ਲੱਖ ਦੀ ਲਾਗਤ ਨਾਲ ਨੁਹਾਰ ਬਦਲ ਕੇ ਰੱਖ ਦਿੱਤੀ ਹੈ ਸ਼ੈਰੀ ਕਲਸੀ ਨੇ। ਨਵੇਂ ਸਿਰਜੇ ਇਤਿਹਾਸ ਦਾ ਉਦਘਾਟਨ ਕਰਨ ਪਹੁੰਚੇ MLA Sharry Kalsi, Chairman Improvement Trust Yashpal Chauhan, Chairman Market Committee Manik Mehta. School ਦੇ ਪ੍ਰਬੰਧਕਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਪਹਿਲਾਂ ਰਿਬਨ ਕੱਟਿਆ, ਫਿਰ ਲੱਖਾਂ ਦੀ ਲਾਗਤ ਨਾਲ ਬਣੀ ਇਮਾਰਤ ਦਾ ਉਦਘਾਟਨ ਕੀਤਾ ਗਿਆ। ਸ਼ੈਰੀ ਕਲਸੀ ਲਈ ਅੱਜ ਦਾ ਦਿਨ ਯਾਦਗਾਰ ਇਸ ਲਈ ਵੀ ਬਣ ਗਿਆ ਕਿਉਂਕਿ ਤਾੜੀਆਂ ਮਾਰਦੇ ਤੇ ਨਾਅਰੇ ਮਾਰਦੇ ਲੋਕਾਂ ਵਿੱਚ ਵੱਡੀ ਗਿਣਤੀ 'ਚ ਵਿਰੋਧੀ ਪਾਰਟੀਆਂ ਦੇ ਲੋਕ ਵੀ ਸਨ, ਜਿਨ੍ਹਾਂ ਨੂੰ ਤੁਸੀਂ ਵੀਡੀਓ 'ਚ ਪਹਿਚਾਣ ਵੀ ਲਿਆ ਹੋਵੇਗਾ, ਜਿਨ੍ਹਾਂ ਸ਼ੈਰੀ ਦੇ ਵਿਕਾਸ ਤੇ ਮੋਹਰ ਲਗਾ ਦਿੱਤੀ ਹੈ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਦੱਸਿਆ ਹੈ ਕਿ ਸ਼ੈਰੀ ਕਲਸੀ ਵਾਕਿਆ ਹੀ ਵਿਕਾਸ ਦਾ ਮਸੀਹਾ ਹੈ।
ਮੈਂ ਜਦੋਂ MLA ਬਣਿਆ ਸੀ, ਬਤੌਰ ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਾਹਿਬਾਨਾਂ, ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨਾਲ ਵਾਅਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ, ਆਪਾਂ ਉਹਨੂੰ ਕਵਰ ਕਰਦੇ ਹਾਂ। ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਵੀ ਜਿਸ ਤਰ੍ਹਾਂ ਪੁਰਾਣੀਆਂ ਸਰਕਾਰਾਂ ਦੇ ਲੀਡਰ ਕਹਿ ਕੁ ਜਾਂਦੇ ਸੀ, ਬਾਅਦ ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ। ਜਦੋਂ ਇਹਨਾਂ ਨੇ ਪ੍ਰਪੋਜ਼ਲਾਂ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ, ਰੂਮ ਬਣਨ ਤੋਂ ਬਾਅਦ, ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ। ਤੇ ਮੈਂ ਅੱਗੇ ਕਹਿ ਰਿਹਾ ਸੀ, ਮੈਂ ਕਿਹਾ ਹੁਣ ਹੋ ਗਿਆ ਯਕੀਨ ਕਿ ਨਹੀਂ? ਇੰਨਾ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਵੀ ਦਿੱਤਾ। ਜੀ ਜੀ। ਸੋ ਕਹਿਣ ਦਾ ਭਾਵ, ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖ ਜਾਣਗੇ, ਅਗਾਂਹ ਵਧਣਗੇ ਤੇ ਤਾਂ ਹੀ ਤਰੱਕੀ 'ਚ ਜਾਵਾਂਗੇ। ਕਿਉਂਕਿ ਇਹਨਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲਾਗੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਨ ਲਈ, ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾਅ ਆਊਗਾ, ਇਹ ਬਦਲਾਅ ਆ। ਪੁਰਾਣੇ ਤੇ ਜਿਹੜੇ ਤੁਸੀਂ ਵੇਖੇ ਵੀ ਬੰਦ ਕਮਰਿਆਂ 'ਚ, ਏਸੀ ਦੇ ਕਮਰਿਆਂ 'ਚ ਬੈਠ ਕੇ ਵੀ ਉਹ ਸਿਆਸਤਾਂ ਕਰਦੇ ਸੀ, ਪਰ ਹਾਂ, ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਹਾਂ। ਔਰ ਮੈਂ ਰਿਣੀ ਹਾਂ ਇਸ ਬਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ 49,25,000 ਰੁਪਇਆ ਜਿਹੜਾ ਦੇ ਚੁੱਕੇ ਹਾਂ ਔਰ ਜਿੱਥੇ ਵੀ ਜ਼ਰੂਰਤ ਹੈ ਸਾਨੂੰ, ਆਪਾਂ ਉਹ ਵੀ ਉਹਨੂੰ ਕਵਰ ਕਰਾਂਗੇ।